ਜਿਹਨੇ ਵੀ ਭਰਾ ਨੇ ਐਤਕੀ ਕੰਮ ਸ਼ੁਰੂ ਕਰਨਾ ਹੋਵੇ ਨਾ, ਤੇ ਉਹ ਭਰਾਵਾ ਸਾਈਲੇਜ ਜ਼ਰੂਰ ਲਿਆ ਕਰੋ, ਜਾਂ ਗਾਂ ਵਾਸਤੇ ਜਾਂ ਮੁੱਲ ਲੈ ਲਿਆ ਕਰੋ, ਜਾਂ ਆਪ ਦਾ ਘਰੇ ਮੱਕੀ ਆਪਦੀ ਤਿਆਰ ਕਰਕੇ ਹੈ ਨਾ, ਤੇ ਆਪ ਦਾ ਸਾਈਲੇਜ ਪਾਇਆ ਕਰੋ। ਫੇਰ ਹੀ ਆਪਣੇ ਜਿਹੜਾ ਡੇਅਰੀ ਫਾਰਮ ਹੈਗਾ ਨਾ, ਫੇਰ ਵੀ ਗਾਂਹ ਚੱਲੂਗਾ। ਕਿਉਂਕਿ ਜਿਹੜੀਆਂ ਗਾਵਾਂ ਹੁੰਦੀਆਂ ਨਾ, ਇਹ ਚਾਰ ਬਿਨਾਂ ਨਹੀਂ ਬਚਦੀਆਂ ਹੁੰਦੀਆਂ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਦੁੱਧ ਹੁੰਦਾ ਜ਼ਿਆਦਾ, ਤੇ ਦੁੱਧ ਕਰਕੇ ਨਾ ਫਿਰ ਆਪਾਂ ਨੂੰ ਜਿਹੜੀ ਇੰਨੀ ਡਾਈਟ ਵਗੈਰਾ ਹੈਗਾ ਆਪਾਂ ਕੋਲ ਇੰਨੀ ਦਿੱਤੀ ਨਹੀਂ ਜਾਂਦੀ। ਤੇ ਜਿਹੜਾ ਇਹਦੇ ਕੋਲ ਹੁਣ ਵਿੱਚ ਮੱਕੀ ਹੁੰਦੀ ਹੈ ਸਾਰਾ ਜਿਹੜਾ, ਉਹ ਆਪਾਂ ਹੁਣ ਵਿੱਚ ਹੀ ਉਹ ਚਾਰ ਪਾਉਂਦੇ ਹੁੰਦੇ ਹੈ ਨਾ, ਮੱਕੀ ਦਾ ਸਾਰਾ ਵਿੱਚ ਹੀ। ਤੇ ਇੰਨਾ ਆਪਣਾ ਕੋਲੇ ਮਟੀਰੀਅਲ ਜਿਹੜਾ ਹੈਗਾ, ਉਹ ਆਪਣੇ ਕੋਲੇ ਦਿੱਤਾ ਨਹੀਂ ਜਾਂਦਾ। ਠੀਕ ਹੈ ਜੀ। ਤੇ ਫਿਰ ਕਹਿੰਦੇ ਗਾਵਾਂ ਜਿਹੜੀਆਂ ਹੈਗੀਆਂ ਉਹ ਰਿਪੀਟਰਾਂ ਹੋ ਜਾਂਦੀਆਂ। ਇਸ ਕਰਕੇ ਜਿਹੜੀਆਂ ਗਾਵਾਂ ਹੈਗੀਆਂ, ਇਸ ਕਰਕੇ ਰਿਪੀਟਰਾਂ ਥੋੜ੍ਹੀ ਜਿਹੀ ਰਿਪੀਟਰ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ ਗਾਵਾਂ ਨੂੰ। ਤੇ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਭਰਾਵਾਂ ਨੂੰ ਵੀ ਜਿਹਨਾਂ ਵੀ ਫਾਰਮ ਖੋਲ੍ਹਣਾ, ਉਹ ਚਾਰ ਜ਼ਰੂਰ ਪਾਇਆ ਕਰੋ ਗਾਵਾਂ ਵਾਸਤੇ ਜਾਂ ਮੱਝਾਂ ਵਾਸਤੇ। ਇਹ ਚੀਜ਼ ਬਹੁਤ ਜ਼ਰੂਰੀ ਹੈਗੀ ਹੈ, ਜਿਹੜਾ ਸਾਈਲੇਜ ਹੈਗਾ ਮੱਕੀ ਦਾ। ਤੇ ਆਪਣਾ ਵੀ ਇਹੀ ਕਹਿਣ ਦਾ ਮਤਲਬ ਹੈਗਾ ਭਰਾਵੋ ਵੀ ਆਪਣੇ ਕੋਲੇ ਜਿਵੇਂ ਕਿ ਮੰਨ ਕੇ ਚੱਲੋ ਜਿਹਨੇ ਭਰਾ ਨੇ ਜਮਾਂ ਨਵਾਂ ਨਵਾਂ ਕੰਮ ਸਟਾਰਟ ਕਰਿਆ ਨਾ, ਉਹ ਇਕੱਲੇ ਪੱਠੇ ਤੇ ਤੂੜੀ ਫੀਡ ਪਾਈ ਜਾਂਦਾ, ਤੇ ਮੁੜ ਕੇ ਉਹ ਦੁੱਧ ਉਹ ਕੱਢੀ ਜਾਂਦਾ, ਮੁੜ ਕੇ ਕਹਿ ਦਿੰਦਾ ਭਰਾ ਇਹ 'ਚ ਕੁਛ ਨਹੀਂ ਬਚਦਾ, ਤੇ ਗਾਵਾਂ ਹੁੰਦੀਆਂ ਉਹ ਰਿਪੀਟਰਾਂ ਹੋ ਜਾਂਦੀਆਂ। ਇਸ ਕਰਕੇ ਰਿਪੀਟਰਾਂ ਹੋ ਜਾਂਦੀਆਂ, ਕਿਉਂਕਿ ਜਿਹੜਾ ਮਿਨਰ ਹੈਗਾ ਉਹ ਤੋਂ ਵੀ ਉਹਨਾਂ ਕੋਲੋਂ ਨਹੀਂ ਪੈਂਦਾ ਹੈਗਾ। ਮਿਨਰ ਵੀ ਇਹ ਚੀਜ਼ਾਂ ਤਾਂ ਗਾਵਾਂ ਵਾਸਤੇ ਜ਼ਰੂਰੀ ਹੁੰਦੀਆਂ। ਠੀਕ ਹੈ ਜੀ।